ਹੰਬੜਾ ਰੋਡ ਤੇ ਜਿਹੜਾ ਕ੍ਰਿਕਟ ਮੈਚ ਹੋਇਆ ਵਾ ਆਰ ਜੇ ਪੀ ਐਲ ਸੀਜ਼ਨ ਸੱਤ,
ਚ ਸਾਨੂੰ ਬਹੁਤ ਸਟਰਗਲ ਕਰਨਾ ਪਿਆ, ਬਹੁਤ ਵਧੀਆ ਰਿਹਾ ਟੂਰਨਾਮੈਂਟ ਚੱਲਿਆ, ਸਾਰਾ ਲਾਈਵ ਹੀ ਚੱਲਿਆ।
ਤੁਹਾਡੇ ਵੱਲੋਂ ਜੋ ਪਹਿਲਾ ਮੈਚ ਖੇਡਿਆ ਗਿਆ ਜਿਹੜਾ ਲਾਈਵ ਚਲਾਇਆ YouTube?
ਇਹ ਸਾਡਾ ਦੂਸਰਾ ਸਾਲ ਸੀਗਾ ਜੀ।
ਇੱਕ ਤੋਂ ਲੈ ਕੇ ਸੱਤ ਮੈਚ ਹੋਏ ਆ, ਸੱਤ ਸੱਤ ਮੈਂ ਨਾਲ ਨਾਲ ਰਿਹਾ ਮੈਚ। ਹਾਂਜੀ, ਪਰ ਲੈ ਕੇ ਬਹੁਤ ਵਧੀਆ ਲੱਗਦਾ ਜੀ, ਲੈ ਕੇ ਆਏ ਕੱਪ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੈਨਲ ਦੇਸ਼ ਦੁਨੀਆ, ਮੈਂ ਹਾਂ ਜੀ ਸੁਰਿੰਦਰ ਛਿੰਦਾ। ਅੱਜ ਹੰਬੜਾ ਰੋਡ ਤੇ ਜਿਹੜਾ ਕ੍ਰਿਕਟ ਮੈਚ ਹੋਇਆ ਵਾ ਆਰ ਜੇ ਪੀ ਐਲ ਸੀਜ਼ਨ ਸੱਤ, ਉਹਦੇ ਵਿੱਚੋਂ ਸਾਡੀ ਜਿਹੜੇ ਬ੍ਰਦਰ ਮੈਚ ਜਿਹੜਾ ਹੋਇਆ, ਕਿੰਨਵਾਂ ਮੈਚ ਸੀਗਾ ਤੇ ਕਿਹੜੀ ਟੀਮ ਨਾਲ ਮੈਚ ਤੁਹਾਡਾ ਅੱਜ?
ਇਹ ਸਾਡਾ ਅੱਜ ਲੁਧਿਆਣਾ ਕਿੰਗ ਦੇ ਨਾਲ ਮੈਚ ਸੀਗਾ। ਰਸ਼ਮ ਜੈਨ ਪ੍ਰੀਮੀਅਮ ਲੀਗ ਸੀਜ਼ਨ ਸੱਤ ਦਾ ਟੂਰਨਾਮੈਂਟ ਸੀਗਾ, ਹੰਬੜਾ ਰੋਡ ਤੇ ਕਰਾਇਆ ਗਿਆ ਤੇ ਅੱਜ ਸਾਡੀ ਟੀਮ ਐਨ ਕੇ ਗਿਆਰਾਂ ਪੂਰੀ ਆਲ ਟੀਮ ਮੈਂਬਰਸ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਦਿਲੋਂ ਬਹੁਤ ਸ਼ੁਕਰਗੁਜ਼ਾਰ ਹਾਂ ਮੈਂ ਉਹਨਾਂ ਦਾ, ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਪੂਰੀ ਮਿਹਨਤ ਲਾਈ ਹੈ, ਇਸ ਸੀਜ਼ਨ ਆਪਣਾ ਇਹ ਕੱਪ ਆਪਾਂ ਨੇ ਕਰਿਆ ਹੈ।
ਸੈਮੀਫਾਈਨਲ ਹੋਇਆ, ਸੈਮੀਫਾਈਨਲ ਤੇ ਪਹੁੰਚਣ ਤੋਂ ਤੁਹਾਡਾ ਕਿੱਦਾਂ ਦਾ ਪੋਜੀਸ਼ਨ ਸੀਗਾ?
ਤਾਂ
ਜਿਹੜੇ ਤੁਹਾਡੇ ਕਪਤਾਨ ਸੀਗੇ, ਉਹਨਾਂ ਦੀ ਭੂਮਿਕਾ ਕੀ ਸੀ ਉਹਨਾਂ ਦੀ?
ਸਾਡੇ ਕਪਤਾਨ ਏਜੇ ਭਾਜੀ, ਬਹੁਤ ਵਧੀਆ ਭੂਮਿਕਾ ਸੀਗੀ ਉਹਨਾਂ ਦੀ। ਉਹ ਮੈਨ ਆਫ the match ਵੀ ਰਹੇ ਹੈ ਤੇ ਬੈਸਟ ਬੋਲਰ ਦਾ ਉਹਨਾਂ ਨੂੰ ਮਿਲਿਆ। ਉਧਰ ਸਾਡੇ ਕੁਸ਼ਲ ਬੀਆ ਸੀਗੇ, ਉਹ ਬੈਸਟ ਬੈਟਰ ਰਹੇ ਨੇ ਤੇ ਬਾਕੀ ਸਾਡੇ ਅਮਰ ਭਾਜੀ ਜਿਹੜੇ ਕਪਤਾਨ ਟੀਮ ਦੇ ਮਾਲਿਕ ਨੇ, ਉਹਨਾਂ ਦਾ ਵੀ ਬਹੁਤ ਯੋਗਦਾਨ ਰਿਹਾ। ਬਾਕੀ ਸਾਡੇ ਸਾਰੇ ਪਲੇਅਰ ਪੰਕਜ ਸਿੰਗਲਾ ਜੀ, ਪੁਲਕਿਤ, ਅ, ਮਯੰਕ ਜੈਨ, ਆਲ ਓਵਰ ਟੀਮ ਦੇ ਮੈਂਬਰ ਜਿਹੜੇ ਸੀਗੇ ਬਹੁਤ ਅੱਛਾ ਖੇਲੇ। ਯੋਗੇਸ਼ ਕਾਲੀ ਜੀ, ਹੋਰ ਸਾਡੇ ਟੀਮ ਦੇ ਅੱਛੇ ਮੈਂਬਰ ਨਮਿਤ ਜੈਨ, ਸਾਰੇ ਟੀਮ ਅੱਛਾ ਖੇਡੀ। ਇਹ ਸੁਪਨਾ ਸੀਗਾ ਪਿਛਲੇ ਸਾਲ ਅਸੀਂ ਬਾਹਰ ਹੋ ਗਏ ਸੀ ਟੀਮ ਤੋਂ, ਇਸ ਵਾਰ ਸਾਡਾ ਸੁਪਨਾ ਸੀਗਾ ਕੱਪ ਲੈ ਕੇ ਆਣਾ ਤੇ ਕੱਪ ਆਪਣੇ ਘਰੇ ਆ ਗਿਆ, ਬਹੁਤ ਖੁਸ਼ੀ ਹੈ।
ਜੀ ਜੀ ਜੀ
ਕੋਸ਼ਿਸ਼ ਕਰਾਂ ਅਗਲੇ ਸਾਲ ਵੀ ਆਏਗਾ ਆਪਣੇ ਘਰੇ।
ਹੋਰ ਤੁਹਾਡੇ ਜਿਹੜੇ ਸਾਥੀ ਖੜੇ ਆ ਸਾਰੇ, ਮੈਂ ਦਿਖਾ ਰਿਹਾ ਬਈ ਤੁਹਾਡਾ welcome ਕਰ ਰਿਹਾ, ਤੁਹਾਨੂੰ ਤਾੜੀਆਂ ਮਾਰ ਉਹਨਾਂ ਨਾਲ ਤੁਹਾਡੀ ਗੱਲਬਾਤ ਕਰ ਰਹੇ ਨੇ ਆਪਾਂ ਵੀ ਕਿਸ ਤਰ੍ਹਾਂ ਮਹਿਸੂਸ ਕਰ ਰਿਹਾ। ਹਾਂਜੀ ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁ- ਤੁਹਾਡਾ ਜਿਹੜਾ ਫਰੈਂਡ ਆ, ਬ੍ਰਦਰ ਆ, ਅੱਜ ਕੱਪ ਜਿੱਤ ਕੇ ਲਿਆਏ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ, ਸਾਨੂੰ ਬਹੁਤ ਦਿਲੋਂ ਖੁਸ਼ੀ ਹੋ ਰਹੀ ਹੈ। ਸਾਡੇ ਭਰਾ ਕੱਪ ਜਿੱਤ ਕੇ ਆਏ ਹੈਗੇ ਆ, ਇੱਦਾਂ ਹੀ ਹੋਰ ਤਰੱਕੀਆਂ ਕਰਦੇ ਰਹਿਣ, ਹੋਰ ਕੱਪ ਜਿੱਤਦੇ ਰਹਿਣ, ਸਾਨੂੰ ਬਹੁਤ ਦਿਲੋਂ ਖੁਸ਼ੀ ਹੋ ਰਹੀ ਹੈ।
ਹਾਂਜੀ ਜੀ।
ਸਾਨੂੰ ਸ਼ੁਰੂ ਤੋਂ ਹੀ ਇਸ ਬੰਦੇ ਮਤਲਬ ਵੀਨੂ ਤੇ ਬਹੁਤ ਮਾਣ ਆ ਤੇ ਬਹੁਤ ਸੋਹਣਾ ਖੇਡਦਾ ਏ, ਬਹੁਤ ਸੋਹਣੀ ਬੋਲਿੰਗ ਹੈ, ਤਾਂ ਸਟਰਗਲ ਸ਼ੁਰੂ ਤੋਂ ਹੀ ਬਹੁਤ ਵਧੀਆ ਰਿਹਾ ਜੀ। ਸਾਨੂੰ ਪੂਰੀ ਟੀਮ ਨੂੰ ਬਹੁਤ ਮਾਣ ਹੈ ਉੱਤੇ ਜੀ।
ਮਤਲਬ ਬੋਲਿੰਗ ਵਿੱਚ ਬੋਲਿੰਗ ਕਰਦੇ ਰਹੇ?
ਹਾਂਜੀ, ਬੋਲਿੰਗ ਬੈਟਿੰਗ ਇਹ ਆਲਰਾਊਂਡਰ ਹੈ ਜੀ, ਮਤਲਬ ਇਹਨੇ ਕਿਸੇ ਚੀਜ਼ ਦੀ ਆਪਾਂ ਨੂੰ ਦਿਖਾਇਆ ਨਹੀਂ। ਫੀਲਡਰ ਵੀ ਬਹੁਤ ਸੋਹਣਾ ਵਾ, ਫੀਲਡਿੰਗ ਦੇ ਵਿੱਚ ਵੀ ਸ- ਬਹੁਤ ਵਧੀਆ ਫੀਲਡਿੰਗ ਕਰਦਾ ਤੇ ਬੈਟਿੰਗ ਬੋਲਿੰਗ ਦੋਨੋਂ ਹੀ ਇਹਦੀਆਂ ਮਤਲਬ ਵਧੀਆ ਹੈਗੀਆਂ ਜੀ।
ਮੈਂ ਵੀ ਇਹਦੇ ਘਰੇ ਵੀ ਕਹਿ ਗਿਆ ਸੀ, ਇਹਦੇ ਮੰਮਾ ਨੂੰ ਕਹਿ ਗਿਆ ਸੀ ਕਿ ਮੈਂ ਕੱਪ ਨਾਲ ਹੀ ਲੈ ਕੇ ਆਉਂਗਾ।
ਤੁਹਾਡੇ ਵੈਸੇ ਸਾਰੇ ਦਾਰ ਦੋਸਤੋਂ ਵੱਲ ਕਿਹਾ ਜਾ ਰਿਹਾ ਸੀਗਾ ਵੀ ਇਹ ਕੱਪ ਆਪਣੇ ਘਰੇ ਆਊਗਾ।
ਹਾਂਜੀ ਹਾਂਜੀ ਬਿਲਕੁਲ।
ਤੇ ਅੱਜ ਉਹ ਸੁਪਨਾ ਸੱਚ ਹੋਇਆ।
ਹਾਂਜੀ, ਪਰ ਲੈ ਕੇ ਬਹੁਤ ਵਧੀਆ ਲੱਗਦਾ ਜੀ, ਲੈ ਕੇ ਆਏ ਕੱਪ।
ਕਰ ਰਹੇ ਆ ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਅੱਗੇ ਵਾਸਤੇ ਵੀ ਇਹ ਇਦਾਂ ਹੀ ਵਰਲਡ ਕੱਪ ਜਿੱਤਦੇ ਰਹਿਣ ਤੇ ਸਾਡੇ ਵੱਲੋਂ ਵੀ ਬਹੁਤ ਬਹੁਤ ਦੁਆਵਾਂ ਇਹਨਾਂ ਨੂੰ। ਤੁਸੀਂ ਦੇਖਦੇ ਰਹੋ ਚੈਨਲ ਦੇਸ਼ ਦੁਨੀਆ।